ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਆ ਗੱਲਾਂ ਸੁਣਾਉਂਦੇ ਆ ਕਬੱਡੀ ਦੀਆਂ। ਥਾਣੇਦਾਰ ਸੇਵਕ ਸਾਡਾ ਗੁਰੂ ਸੀ, ਕਿਉਂਕਿ ਪਹਿਲਾਂ ਕਿਹੜੇ ਲਾਲੇ ਕਾ ਰੂਪਾ ਤੇ ਦੇਬਾ ਹੁੰਦਾ ਸੀ ਮਹਿਰਮੀਆਂ ਨਿਓ, ਨਾਰੂ ਹੁੰਦਾ ਸੀ, ਮੰਦਰ ਹੁੰਦਾ ਸੀ, ਬਿੱਲੋ ਹੁੰਦਾ ਸੀ, ਇਹ ਪਹਿਲਾਂ ਖੇਡਦੇ ਹੁੰਦੇ ਸੀ ਤੇ ਮੈਂ ਵੀ ਇਹਨਾਂ ਦੇ ਵਿੱਚ ਰਲ ਗਿਆ। ਪਹਿਲੀ ਵਾਰ ਮੈਂ ਜਦੋਂ ਗਿਆ ਨਾ ਕਬੱਡੀ ਖੇਡਣ, 10ਵੀਂ ਚੋਂ ਹਟ ਕੇ ਖੇਡਦਾ ਖੇਡਦਾ ਹਾਕੀ ਤੇ ਕੌਂਕੀ ਮੈਂ ਗਿਆ ਇਹਨਾਂ ਦੇ ਨਾਲ 62 ਕਿੱਲੋ ਦਾ। ਜਦੋਂ 62 ਕਿੱਲੋ ਦਾ ਮੈਚ ਮੈਂ ਗਿਆ ਨਾ, ਤੇ ਮੈਂ ਪਹਿਲੀ ਕਬੱਡੀ ਪਾਈ ਜਾ ਕੇ, ਕਿਉਂਕਿ ਮੈਨੂੰ ਜਦੋਂ ਇਹ ਜਿੱਤਦੇ ਹੁੰਦੇ ਸੀ, ਮੈਨੂੰ ਛੱਡਦੇ, ਕਹਿੰਦੇ ਜਾ ਹੁਣ ਤੂੰ ਪਾ। ਤੇ ਮੈਂ ਜਦੋਂ ਪਹਿਲੀ ਕਬੱਡੀ ਪਾਈ ਤੇ ਭਾਈ ਉਹਨੂੰ ਹੱਥ ਲਾ ਕੇ ਹੋਇਆ ਪਿੱਛੇ ਤੇ ਮੈਂ ਤਾਂ ਦੋ ਸਪਰਿੰਟਾਂ 'ਚ ਹੀ ਪਾਲੇ ਤੇ ਆ ਗਿਆ। ਮੈਂ ਤਿੰਨ ਚਾਰ ਕਬੱਡੀਆਂ ਪਹਿਲੇ ਦਿਨ ਪਾਈਆਂ, ਤਿੰਨੇ ਚਾਰ ਹੀ ਮੈਂ ਪੁਆਇੰਟ ਲਵਾਇਆ। ਕਹਿੰਦੇ ਇਹ ਤਾਂ ਯਾਰ ਬੰਦਾ ਵਧੀਆ ਵਾ ਤੇ ਤੂੰ ਸਾਡੇ ਨਾਲ ਕਬੱਡੀ ਖੇਡਿਆ ਕਰ। ਚੱਲ ਮੈਂ ਕਿਹਾ ਠੀਕ ਆ। ਅਸੀਂ ਬੁੱਟਰ ਗਏ ਖੇਡਣ ਸਾਧ ਸੰਗਤ। ਜਦੋਂ ਬੁੱਟਰ ਅਸੀਂ ਖੇਡਣ ਗਏ ਤੇ ਉੱਥੇ ਖੇਡਦੇ ਖੇਡਦੇ ਨਾ ਇੱਕ ਉਹਨਾਂ ਦੇ ਵਿੱਚੋਂ ਵੱਡਾ ਘਰ ਸਾਡੇ ਏਰੀਏ 'ਚੋਂ ਇੱਧਰ ਟੀਮ ਤਕੜੀ ਹੁੰਦੀ ਸੀ, ਉਹਨਾਂ ਦੇ ਮੁੰਡੇ ਸਟਾਪਰ ਵੀ ਚੰਗੇ ਸੀ, ਦੋ ਤਿੰਨ ਰੇਡਰ ਵੀ ਚੰਗੇ ਸੀ। ਉਹਨਾਂ ਦਾ ਮੈਚ ਸਾਡੇ ਨਾਲ ਬਹੁਤ ਖਹਿ ਕੇ ਹੁੰਦਾ ਹੁੰਦਾ ਸੀ। ਜਦੋਂ ਕਦੇ ਸਾਡਾ ਮੈਚ ਪੈਣਾ, ਇੱਧਰ ਜਾਣਾ ਸੀ ਬੁੱਟਰ ਬੱਧਣੀ ਤੇ ਆਹ ਦਖਾਨ ਵੱਧ, ਇੱਧਰ ਚੜੈਕ ਚੜੋਕ ਇੱਧਰ ਜਾਣਾ ਸੀ। ਤੇ ਇੱਥੇ ਸਾਧ ਸੰਗਤ ਉਹ ਵੱਡੇ ਘਰ ਦੀ ਟੀਮ ਬਹੁਤ ਆਉਂਦੀ ਹੁੰਦੀ ਸੀ ਇੱਧਰ, ਇੱਧਰ ਨਹੀਂ ਸੀ, ਸਾਡੇ ਏਰੀਏ 'ਚ ਨਹੀਂ ਸੀ ਆਉਂਦੀ। ਤੇ ਉਹਨਾਂ ਨਾਲ ਸਾਡਾ ਮੈਚ ਪੈ ਗਿਆ। ਮੈਚ ਪੈ ਗਿਆ ਤੇ ਮੈਂ ਜਾਵਾਂ ਪੁਆਇੰਟ ਲਵਾਂ। ਚੱਲ ਇੱਕ ਦੋ ਜਣੇ ਉਹਨਾਂ ਨੇ ਮੈਨੂੰ ਪਹਿਲੀਆਂ ਦੋ ਜਾਫਾਂ ਲਾ ਲਈਆਂ। ਮੈਨੂੰ ਪਤਾ ਲੱਗ ਗਿਆ ਵੀ ਇਹ ਲੱਤਾਂ ਤੋਂ ਫੜਦੇ ਆ। ਸਿਆਣਾ ਪਲੇਅਰ ਉਹੀ ਹੁੰਦਾ ਜਦੋਂ ਉਹਨੂੰ ਪਤਾ ਲੱਗ ਜਾਵੇ ਵੀ ਮੇਰਾ ਗੁੱਟ ਦਾ ਮੋਰਚਾ ਫੜਦੇ ਆ, ਚਾਹੇ ਮੇਰਾ ਗਿੱਟਾ ਚੱਕਦੇ ਆ, ਚਾਹੇ ਖੁੱਚ ਚੱਕਦੇ ਆ, ਚਾਹੇ ਭਜਾ ਕੇ ਜੱਫਾ ਪਾਉਂਦੇ ਆ ਜਾਂ ਕੈਂਚੀ ਲਾਉਂਦੇ ਆ। ਇਹ ਸਾਰੀਆਂ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ। ਰੇਡਰ ਤਾਂ ਬਣਦਾ ਜੇ ਉਹਨੂੰ ਪੜ੍ਹਾਈ ਹੋਵੇ ਵੀ ਮੈਂ ਰੇਡ ਪਾਉਣੀ ਆ, ਕਿਸ ਤਰ੍ਹਾਂ ਪਾਉਣੀ ਆ, ਵੀ ਆਹ ਮੋਰਚੇ ਨਾ ਮੇਰੇ ਫੜੇ ਜਾਣ। ਤੇ ਮੈਨੂੰ ਦੱਸਤਾ ਉਹਨਾਂ ਨੇ, ਮੈਨੂੰ ਕਹਿੰਦੇ ਵੀ ਇਹ ਜਿਹੜੇ ਵੱਡੇ ਘਰ ਦੇ ਸਟਾਪਰ ਤਕੜੇ ਆ, ਇਹ ਜਾਂ ਖੁੱਚ ਗਿੱਟਾ ਚੱਕਦੇ ਆ ਜਾਂ ਖੁੱਚ ਚੱਕਦੇ ਆ ਜਾਂ ਭਜਾ ਕੇ ਬੰਦੇ ਦਾ ਲੱਕ ਚੱਕਦੇ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਪਹਿਲੇ ਦੋ ਮੈਨੂੰ ਜਾਣੀ ਉਹਨਾਂ ਨੇ ਪੁਆਇੰਟ ਰੱਖ ਲਿਆ। ਜਦੋਂ ਫਿਰ ਮੈਨੂੰ ਪਤਾ ਲੱਗ ਗਿਆ ਵੀ ਇੱਥੋਂ ਪੈਂਦਾ, ਫਿਰ ਮੈਂ ਜਾਣਾ ਨਾ ਦੂਰੋਂ ਹੌਲੀ ਹੌਲੀ ਕਰਕੇ ਮੈਂ ਹੱਥ ਲਾ ਕੇ ਦੂਰ ਪਾਸੇ ਹੋਣਾ 5-6 ਫੁੱਟ ਤੇ। ਫਿਰ ਮੈਂ ਦੋ ਤਿੰਨ ਡਾਝਾਂ ਲਾਉਣੀਆਂ ਤੇ ਬਸ ਦੋ ਤਿੰਨ ਡਾਝਾਂ ਦੇ ਵਿੱਚ ਹੀ ਮੈਂ ਪੁਆਇੰਟ ਲੈ ਆਉਣਾ।
ਇੱਕ ਵਾਰੀ ਮੇਰੇ ਨਾਲ ਇਹੋ ਜਿਹਾ ਜਿੱਦਿਆ ਉਹ, ਉਹਨੇ ਮੈਨੂੰ ਆਖਿਆ ਵੀ ਇਹਨੇ ਐਂ ਤਾਂ ਰੁਕਣਾ ਨਹੀਂ, ਫਿਰ ਆਪਦੇ ਨਹੀਂ ਉਹ ਮਾਰਨ ਲੱਗਿਆ ਮੇਰੇ। ਇਹ ਕਬੱਡੀ ਦੇ ਇੱਕ ਵੱਡਾ ਦੋਸ਼ ਆ, ਜੇ ਕੋਈ ਵੱਡਾ ਰੇਡਰ ਚੰਗਾ ਰੇਡ ਪਾਉਂਦਾ ਨਾ, ਫਿਰ ਕੋਸ਼ਿਸ਼ ਕਰਦੇ ਵੀ ਉਹਦੇ ਸੱਟ ਮਾਰ ਗਏ ਆਪਾਂ ਕਿਵੇਂ ਨਾ ਕਿਵੇਂ, ਵੀ ਇਹ ਗਾਂਹ ਨਾ ਖੇਡੇ। ਉਹ ਯਾਰ ਕਿਤੇ ਇਹ ਤਾਂ ਕਿਸਮਤ ਦੀਆਂ ਗੱਲਾਂ, ਜ਼ੋਰ ਦੀਆਂ ਗੱਲਾਂ, ਟੈਕਨੀਕ ਦੀਆਂ ਗੱਲਾਂ, ਪ੍ਰੈਕਟਿਸ ਦੀਆਂ ਗੱਲਾਂ। ਜਿਹੜੇ ਬੰਦੇ ਨੇ ਪ੍ਰੈਕਟਿਸ ਕਰੀ ਆ, ਘਰੇ ਖੁਰਾਕ ਖਾਧੀ, ਉਹ ਤਾਂ ਖੇਡੂਗਾ ਹੀ। ਹੁਣ ਜਿਹੜੀ ਸੱਟ ਧਾ ਕੇ ਮਾਰਨੀ ਆ, ਵੱਜ ਵੀ ਜਾਂਦੀ ਆ। ਉਹ ਜਿਹੜਾ ਵੱਡੇ ਘਰ ਵਾਲਾ ਮੁੰਡਾ ਸੀ, ਉਹਦੇ ਚਿੱਤ ਸੀ ਵੀ ਮੈਂ ਇਹਦੇ ਸੱਟ ਮਾਰਾਂ, ਕਿਉਂਕਿ ਅਸੀਂ ਜਿੱਤਦੇ ਸੀ ਉਹਨਾਂ ਨੂੰ, ਅਸੀਂ ਜਿੱਤਦੇ ਸੀ ਵੱਡੇ ਘਰ ਵਾਲੇ ਦੇ ਨਾਲੇ ਉਹ ਆਮ ਸਾਰਿਆਂ ਤੋਂ ਉੱਧਰ ਉਹ ਜਿੱਤਦੇ ਸੀ। ਸਾਨੂੰ ਦੇਖ ਕੇ ਹਰਖ ਜਾਂਦੇ ਸੀ ਵੀ ਇਹ ਕਿਉਂ ਆਉਂਦੇ ਆ ਤਾਂ ਉਧਰ ਵਾਲੇ ਇੱਧਰ। ਜਦੋਂ ਸਾਡੇ ਉਹ ਲੱਗਿਆ ਮੇਰੇ ਸੱਟ ਮਾਰਨ ਤੇ ਮੈਂ ਵੀ ਬਹੁਤ ਜ਼ੋਰ ਨਾਲ ਕੰਨ 'ਤੇ ਮਾਰੀ ਟਿਕਾ ਕੇ ਉਸਦੇ, ਤੇ ਮੈਂ ਤਾਂ ਵੀ ਉਹ ਪਾਲੇ ਤੋਂ ਲਕੀਰ ਤੋਂ ਆਊਟ ਹੋ ਗਿਆ ਪਹਿਲੇ ਵਾਰ, ਇੰਨੇ ਜ਼ੋਰ ਨਾਲ ਵੱਜ ਗਈ। ਕੁਦਰਤੀ ਭੱਜੇ ਆਉਂਦੇ ਤੇ ਭੱਜੇ ਆਉਂਦੇ ਦੇ ਵਿੱਚ ਬੰਦੇ ਦੇ ਉੱਤੇ ਧੱਕਾ ਵੀ ਦੇ ਦਈਏ, ਦੂਰ ਜਾ ਕੇ ਡਿੱਗਦਾ। ਜਦੋਂ ਦੂਰ ਜਾ ਕੇ ਡਿੱਗਿਆ ਉਹ, ਤੇ ਉੱਠ ਕੇ ਉਹਨੇ ਮਨ ਦੇ ਵਿੱਚ ਬਹੁਤ ਰੱਖਿਆ ਇਸ ਗੱਲ ਦਾ ਰੰਜ ਵੀ ਮੈਨੂੰ ਇਹਨੇ ਸਿੱਟਿਆ। ਬੜੀ ਉਹਨੇ ਕੋਸ਼ਿਸ਼ ਕਰੀ, ਮੈਨੂੰ ਵੀ ਪਤਾ ਲੱਗ ਗਿਆ, ਸਾਡੇ ਨਾਲ ਦੇ ਪਲੇਅਰ ਵੀ ਕਹਿਣ ਲੱਗ ਗਏ ਵੀ ਹੁਣ ਤੇਰੇ ਸੱਟ ਮਾਰੂਗਾ ਤੇ ਤੂੰ ਆਪਦਾ ਗੌਰ ਨਾਲ ਖੇਡੀਂ, ਵੀ ਦੋ ਤਿੰਨ ਵਾਰੀ ਤੂੰ ਮਾਰ ਚੁੱਕਿਆ ਹੁਣ ਉਹਦੇ, ਕਿਉਂਕਿ ਉਹ ਮਾਰਦਾ ਸੀ ਯਾਰ ਮਗਰ ਦੀ ਭੱਜੇ ਆਉਂਦੇ ਤੇ ਫਿਰ ਮੈਂ ਵੀ ਮਾਰੀਆਂ ਦੋ ਸਿੱਟਿਆ ਤੇ ਫਿਰ ਮੈਂ ਉਹ ਤੋਂ ਬਹੁਤ ਬਚ ਕੇ ਚੱਲਿਆ। ਚੱਲ ਅਸੀਂ ਉਹ ਜਿੱਤ ਲਏ। ਜਿੱਤ ਕੇ ਤੇ ਸਾਡੇ ਕੋਲੇ ਬਾਅਦ 'ਚ ਚਾਹ ਪੀਂਦਿਆਂ ਦੇ ਕੋਲੇ ਆ ਕੇ, ਤੇ ਚਾਹ ਪੀਂਦੇ ਜਿੱਤ ਕੇ ਜਾਂਦੇ ਨਾ, ਪਰਚੀ ਜਿਹੀ ਮਿਲਦੀ ਹੁੰਦੀ ਸੀ ਉਦੋਂ ਵੀ ਜਾ ਜਾ ਕੇ ਚਾਹ ਪੀ ਲਓ। ਫਿਰ ਚਾਹ ਪੀਤੀ, ਉੱਥੇ ਆ ਗਏ। ਕਹਿੰਦਾ ਵੀ ਭਰਾਵਾ ਤੂੰ ਆ ਕਿਹੜਾ ਸਾਤੋਂ ਨਿਕਲਦਾ, ਹੋਰ ਅਸੀਂ ਆਮ ਕਿਸੇ ਨੂੰ ਨਿਕਲਣ ਨਹੀਂ ਦਿੱਤਾ ਤੇ ਨਹੀਂ ਤਾਂ ਡਰਾ ਡਰੂ ਕੇ ਕੁੱਟ ਕੇ ਹੀ ਬੰਦੇ ਨੂੰ ਮਨਾ ਲੈਂਦੇ ਆ, ਤੇ ਤੇਰੇ ਸਿੱਟੀਆਂ ਵੀ ਦੋ ਤਿੰਨ, ਪਰ ਤੂੰ ਸਾਡੇ ਵੀ ਮਾਰ ਗਿਆ। ਤੇ ਠੀਕ ਆ, ਤੂੰ ਇਸੇ ਤਰ੍ਹਾਂ ਹੀ ਖੇਡ, ਵਧੀਆ ਪਲੇਅਰ ਬਣੇਗਾ। ਮੈਂ ਕਿਹਾ ਜੀ ਠੀਕ ਆ। ਚਲ ਉੱਥੋਂ ਅਸੀਂ ਹਟੇ ਤੇ ਸਾਡੇ ਜਾਣੀ ਚੰਗੀ ਬਣ ਗਈ ਟੀਮ, ਐਵੇਂ ਕਹੀਏ ਟੀਮ ਸਾਡੀ ਬਹੁਤ ਵਧੀਆ ਸੀ ਤੇ ਅਸੀਂ ਡੇੜਕੀ ਉੱਠ ਗਏ। ਡੇੜਕੀ ਦੂਜਾ ਸਾਲ ਸੀ ਸਾਡਾ ਤੇ ਡੇੜਕੇ ਵਾਲੇ ਆਉ ਕੇ ਸਾਨੂੰ ਉੱਥੇ ਦੂਜਾ ਸਾਲ ਕਰਕੇ ਜਾਣਦੇ ਬਹੁਤ ਸੀ। ਤੇ ਜਦੋਂ ਮੈਂ ਰੇਡ ਪਾਉਣੀ ਤੇ ਉਹਨਾਂ ਨੇ ਕਹਿਣਾ, "ਆ ਗਈ ਸਿੰਧ ਦੀ ਕੁੜੀ, ਆ ਗਈ ਸਿੰਧ ਦੀ ਕੁੜੀ।" ਬਹੁਤ ਲੈਕਚਰ ਕਰਨਾ ਉਹਨਾਂ ਨੇ। ਤੇ ਅੱਧਾ ਤਾਂ ਮੈਨੂੰ ਉਹਨਾਂ ਨੇ ਹੀ ਜਿਤਾ ਦੇਣਾ, ਕਿਉਂਕਿ ਦੂਜੀ ਟੀਮ 'ਚ ਅੱਧ ਰਹਿ ਜਾਂਦਾ ਜਦੋਂ ਇਸ ਤਰ੍ਹਾਂ ਸਪੀਕਰ 'ਚ ਹੀ ਬੰਦਾ ਬੋਲਣ ਲੱਗ ਜੇ। ਤੇ ਮੇਰਾ ਜਦੋਂ ਜੀਅ ਕਰਨਾ ਨਾ, ਜਾ ਕੇ ਸਟਾਪਰ ਜਿਹੜੇ ਖੜ੍ਹੇ ਚਾਰ, ਮੈਂ ਉਹਨਾਂ ਦੇ ਉੱਤੋਂ ਦੀ ਛਾਲ ਮਾਰ ਜਾਣੀ, ਉਹਨਾਂ ਦੇ ਮੋਢਿਆਂ 'ਤੇ ਹੱਥ ਪਾ ਕੇ ਪਹਿਲੇ ਪਾਸੇ ਮਾਰਨੀ ਛਾਲ। ਉਹ ਵੀ ਮੇਰੀ ਬੜੀ ਪ੍ਰਚਲਿਤ ਸੀ। ਜਦੋਂ ਮੇਰਾ ਜੀਅ ਜਿਹਾ ਕਰਨਾ ਜਿੱਤਦੇ ਆ, ਫਿਰ ਮੈਂ ਮਾਰਦਾ ਸੀ, ਊਂ ਨਹੀਂ ਸੀ ਮਾਰਦਾ। ਊਂ ਤਾਂ ਮੈਂ ਹੱਥ ਲਾ ਕੇ ਪਿੱਛੇ ਹੋ ਜਾਣਾ, 5-6 ਫੁੱਟ ਪਿੱਛੇ ਹੋ ਕੇ ਡਾਜ ਮਾਰ ਕੇ ਪੁਆਇੰਟ ਲਿਆਉਂਦਾ ਰਿਹਾ ਮੈਂ। ਇਸ ਤਰ੍ਹਾਂ ਮੇਰੀ ਗੇਮ। ਕੋਲਡ ਛਾਪੇ ਵੀ ਖੇਡਣ ਗਏ ਪੱਪੂ ਕੋਲੇ ਅਸੀਂ, ਉੱਥੇ ਅਸੀਂ ਹਾਰ ਗਏ ਸੀ। ਉੱਧਰਲੀਆਂ ਟੀਮਾਂ ਵੀ ਐਵੇਂ ਕਹੀਏ 62 ਕਿਲੋ ਦੀਆਂ ਬਹੁਤ ਚੰਗੀਆਂ ਸੀ। ਉੱਥੇ ਅਸੀਂ ਹਾਰ ਗਏ ਸੀ ਪੱਪੂ ਕੋਲੇ ਤੇ ਪੱਪੂ ਨੇ ਸਾਨੂੰ ਖਾਸ ਕਰਕੇ ਸੱਦਿਆ ਵੀ ਸਾਡੇ ਯਾਰ ਇੱਧਰ ਆਇਓ ਜ਼ਰੂਰ, ਖੇਡ ਕੇ ਜਾਇਓ। ਇਸ ਤਰ੍ਹਾਂ ਸਾਧਨ ਕਬੱਡੀ ਦਾ ਨਾਲ ਵੀ ਸਾਡਾ ਬਹੁਤ, ਸਾਡੇ ਖੇਤ ਪੈਂਦੇ ਹੁੰਦੇ ਸੀ। ਜਦੋਂ ਖੇਤ ਪੈ ਕੇ ਨਾ, ਅਮਰ ਸਿੰਘ ਵਾਲੀ ਪਹੀ ਪੈ ਕੇ ਤੇ ਅਸੀਂ ਭੱਜ ਕੇ ਨਹਿਰੋਂ ਨਹਿਰ ਜਾਣਾ ਤੇ ਘੋਲੀ ਵਾਲੇ ਪੁਲ ਤੋਂ ਹੀ ਅਸੀਂ ਉੱਠ ਜਾਂਦੇ ਕਈ ਵਾਰ ਚਾਅ ਨਾਲ, ਤੇ ਨਹੀਂ ਆਮ ਧਾਰਾਂ ਵਾਲੇ ਪੁਲ ਕੋਲੋਂ ਮੁੜ ਆਉਂਦੇ ਸੀ।
ਸਾਡੇ ਚਾਚੇ ਹੋਣੀ ਆ, ਕਰਤਾਰ ਹੋਣੀ, ਖੇਤ ਉਦੋਂ ਪਾਣੀ ਪੂਣੀ ਲਾਉਣ ਆਉਂਦੇ ਹੁੰਦੇ ਤੇ ਇਹਨਾਂ ਨੇ ਸਾਨੂੰ ਦੇਖਣਾ ਜਦੋਂ ਰਾਤ ਨੂੰ ਭੱਜਣ ਜਾਣਾ, ਇਹਨਾਂ ਨੇ ਸਾਨੂੰ ਡਰਾ ਦੇਣਾ, ਕਹਿਣਾ ਓਏ ਉੱਥੇ ਨਹਿਰ 'ਤੇ ਇੱਕ ਓੜਣੀ ਰਹਿੰਦੀ ਆ, ਉਹ ਤੁਹਾਡੇ ਵਰਗੇ ਜਵਾਕਾਂ ਨੂੰ ਪੈਂਦੀ ਆ ਓੜਣੀ। ਹਾਂ, ਤੁਸੀਂ ਭੱਜ ਕੇ ਜਾਂਦੇ ਆ, ਰੈਡੀ ਰੂਡੀ ਕਰਦੇ ਫਿਰਦੇ ਹੁੰਦੇ ਆ, ਆਵਾਜ਼ਾਂ ਇੱਥੇ ਸੁਣਦੀਆਂ ਤੁਹਾਡੀਆਂ, ਤੇ ਓੜਣੀ ਤੋਂ ਬਚਿਓ। ਭਾਈ ਅਸੀਂ ਉਦੋਂ ਨਿਆਣੇ ਸੀ, ਅਸੀਂ ਡਰ ਗਏ, ਅਸੀਂ ਕਿਹਾ ਵੀ ਓੜਣੀ ਨਾ ਭੈਣ ਕਿਤੇ ਪੈ ਨਿਕਲੇ। ਤੇ ਉਧਰੋਂ ਦਰਸ਼ੂ ਗਏ, ਚੇਤਕਾ ਦਰਸ਼ੂ ਹੋਣੀ, ਉਹ ਭੱਜਣ ਆਉਂਦੇ ਘਰੋਂ ਉੱਠ ਕੇ, ਤੇ ਉਹਨਾਂ ਨੇ ਸਾਡੇ ਮੂਹਰੇ ਨਾ ਮਲੇ ਧਰਤੇ, ਅਮਰ ਸਿੰਘ ਵਾਲੀ ਪਹੀ ਦੇ ਵਿਚਾਲੇ ਜੇ ਕਰਕੇ ਮਲੇ। ਉਹ ਮਲੇ ਇਉਂ ਸੀ, ਜਦੋਂ ਬੰਦਾ ਭੱਜ ਜਾਂਦਾ ਲੀੜਿਆਂ ਜਿਹਾ ਝੜ ਜਾਂਦੇ ਸੀ ਤੇ ਅੜ ਕੇ ਤੇ ਅਸੀਂ ਰੋ ਕੇ ਕਿ ਲੈ ਵੀ ਅੱਜ ਓੜਣੀ ਪੈ ਗਈ। ਇੱਕ ਦੂਜੇ ਨੂੰ ਦੇਖ ਕੇ, ਇੱਕ ਦੂਜੇ ਬਚ ਬਚ ਕੇ ਅਸੀਂ ਡਰ ਗਏ ਤੇ ਸੇਵਕ ਥਾਣੇਦਾਰ ਦੇ ਤੇ ਮੇਰੇ ਉਹ ਅੜ ਗਏ ਮੋੜੀਆਂ, ਅਸੀਂ ਉਹ ਮੋੜੀਆਂ ਚੁੜ ਕੇ ਡਿੱਗ ਪਏ। ਜਿਹੜੇ ਮਗਰ ਸੀ ਸਾਡੇ ਉੱਤੇ ਆ ਕੇ ਡਿੱਗ ਪਏ, ਕਿ ਲੈ ਵੀ ਓੜਣੀ ਨੇ ਸੱਟ ਲਏ। ਅਸੀਂ ਡਰ ਗਏ ਕਿ ਵੀ ਓੜਣੀ ਆ। ਜਦੋਂ ਅਸੀਂ ਦੇਖਿਆ ਉਹਦੇ ਪੈਰਾਂ 'ਚ ਮਲੇ ਫਸੇ, ਮੈਂ ਕਿਹਾ ਜਾ ਓਏ, ਆਹ ਤਾਂ ਮਲੇ ਸੀ ਕੰਜਰੋ, ਆਪਾਂ ਐਵੇਂ ਡਰ ਗਏ। ਫਿਰ ਸਾਨੂੰ ਦਰਸ਼ੂ ਹੋਣੀ ਮਿਲੇ ਕਿ ਯਾਰ ਇਹ ਕੀ ਕਰਿਆ ਤੁਸੀਂ ਪਤੰਦਰੋ, ਅਸੀਂ ਵੀ ਭੱਜ ਕੇ ਆਉਂਦੇ, ਤੁਸੀਂ ਵੀ ਭੱਜਣ ਜਾਂਦੇ, ਯਾਰ ਤੁਸੀਂ ਮਲੇ ਤਾਂ ਨਾ ਰੱਖਦੇ, ਯਾਰ ਉਦੋਂ ਕੋਈ ਹੋਰ ਚੀਜ਼ ਰੱਖ ਦਿੰਦੇ। ਹੁਣ ਮਰੇ ਕੰਡੇ ਵੱਜਦੇ ਆ, ਪਜਾਮਿਆਂ 'ਚ ਅੜ ਗਏ, ਫਿਰ ਇੱਕ ਦੂਜੇ ਦੇ ਉੱਤੇ ਡਿੱਗੇ, ਡਰ ਗਏ ਵੀ ਇਹ ਤੁਸੀਂ ਨਹੀਂ ਕਰਨਾ ਸੀ। ਉਦੋਂ ਇੱਕ ਦੂਜੇ ਨਾਲ ਚਾਅ ਨਾਲ ਭੱਜਦੇ ਸੀ, ਉੱਧਰ ਉਹਨਾਂ ਨੇ ਆ ਜਾਣਾ, ਇੱਧਰੋਂ ਅਸੀਂ ਜਾਣਾ। ਰੈਡੀ ਸਟਾਪ, ਰੈਡੀ ਸਟਾਪ ਨਹਿਰ 'ਤੇ ਹੁੰਦੀ ਜਾਣੀ। ਫਿਰ ਅਸੀਂ ਹਨੇਰੇ ਹਨੇਰੇ ਸਕੂਲ ਉੱਠ ਜਾਣਾ, ਉੱਥੇ ਖੇਡ ਕੇ ਆਉਣਾ ਘੰਟਾ, ਫਿਰ ਆ ਕੇ ਕਣਕਾਂ ਗੁੱਡਣ ਲੱਗ ਜਾਣੀਆਂ, ਸਾਰੀ ਦਿਹਾੜੀ ਕਣਕ ਗੁੱਡਣੀ, ਜਿੰਗਾਂ ਮਰ ਜਾਂਦੀਆਂ ਕਣਕ 'ਚ ਯਾਰ। ਉਦੋਂ ਬਾਈ ਸਮਾਂ ਹੈ ਨਹੀਂ ਸੀ, ਗਰੀਬੀ ਬਹੁਤ ਸੀ, ਕੰਮ ਕਰਨਾ ਪੈਂਦਾ ਸੀ ਘਰੇ। ਸਾਰੇ ਹਲ ਵਾਹੁੰਦੇ ਸੀ ਬਜ਼ੁਰਗ, ਟਰੈਕਟਰ ਟਰੂਕਟਰ ਕਿਸੇ ਕੋਲੇ ਹੀ ਹੁੰਦਾ ਸੀ। ਤੇ ਉਦੋਂ ਐਂ ਕਰਕੇ ਜਿਹੜੀ ਗਰੀਬੀ ਸੀ, ਉਸ ਚੀਜ਼ ਨੇ ਸਾਨੂੰ, ਦੁੱਧ ਘਿਓ ਤਾਂ ਬਥੇਰਾ ਸੀ, ਪਰ ਉਹ ਜਿਹੜੀ ਕੰਮ ਕਰਨਾ ਨਾ, ਜਿੰਗਾਂ ਮਰ ਜਾਂਦੀਆਂ। ਕਬੱਡੀ ਵਾਲਾ ਤਾਂ ਬੰਦੇ ਨੂੰ ਰੈਸਟ ਮਿਲਣੀ ਚਾਹੀਦੀ ਆ, ਕਿਤੇ ਹੋਵੇ ਵਿਹਲਾ ਕਬੱਡੀ ਖੇਡਣ ਤੇ ਖੁਰਾਕ ਹੋਵੇ ਤੇ ਬਣ ਜਾਂਦਾ ਭਲਵਾਨ। ਹਾਂ, ਇਸ ਤਰ੍ਹਾਂ ਕਰਕੇ ਸਾਧ ਸੰਗਤ ਕਬੱਡੀ ਦੇ ਮੈਚ ਵੀ ਬਹੁਤ ਖੇਡੇ ਆ ਤੇ ਬਹੁਤ ਸੋਹਣੀਆਂ ਗੇਮ ਖੇਡੀ ਆ। ਹਾਕੀ ਵੀ ਬਹੁਤ ਵਧੀਆ ਗੇਮ ਖੇਡੀ ਆ ਸਕੂਲ ਦੇ ਵਿੱਚ।